ਮਾਨਸਾ ਜ਼ਿਲ੍ਹੇ ਦੇ ਭੀਖੀ ਵਿੱਚ ਦੇਰ ਰਾਤ ਚੋਰਾਂ ਨੇ ਲਾਈ ਦੁਕਾਨਾਂ ਨੂੰ ਸੰਨ, ਚੋਰੀ ਦੀ ਘਟਨਾ ਸੀ ਸੀ ਟੀ ਵੀ ਕੈਮਰੇ ਵਿੱਚ ਕੈਦ। ਮਾਨਸਾ ਜ਼ਿਲ੍ਹੇ ਦੇ ਭੀਖੀ ਵਿੱਚ ਚੋਰਾਂ ਨੇ ਰਾਤੋਂ ਰਾਤ ਦੋ ਦੁਕਾਨਾਂ ਲੁੱਟ ਲਈਆਂ। ਚੋਰਾਂ ਦੀ ਸੀ ਸੀ ਟੀ ਵੀ ਫੁਟੇਜ ਵੀ ਸਾਹਮਣੇ ਆਈ ਹੈ। ਚੋਰ ਦੁਕਾਨਾਂ ਤੋਂ ਲੱਖਾਂ ਰੁਪਏ ਚੋਰੀ ਕਰਕੇ ਭੱਜ ਗਏ। ਪੀੜਤ ਦੁਕਾਨਦਾਰਾਂ ਨੇ ਦੱਸਿਆ ਕਿ ਚੋਰ ਰਾਤ ਨੂੰ ਉਹਨਾਂ ਦੀਆਂ ਦੁਕਾਨਾਂ ਵਿੱਚ ਦਾਖਲ ਹੋਏ ਅਤੇ ਲੱਖਾਂ ਰੁਪਏ ਚੋਰੀ ਕਰਕੇ ਲੈ ਗਏ। ਇਸ ਤੋਂ ਪਹਿਲਾਂ ਵੀ ਚੋਰਾਂ ਨੇ ਕਈ ਦੁਕਾਨਾਂ ਤੇ ਚੋਰੀਆਂ ਕੀਤੀਆਂ ਸਨ। ਉਹਨਾਂ ਦੱਸਿਆ ਕਿ ਜਦੋਂ ਉਹ ਸਵੇਰੇ ਆਪਣੀਆਂ ਦੁਕਾਨਾਂ ਤੇ ਵਾਪਸ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਦੁਕਾਨਾਂ ਵਿੱਚ ਚੋਰੀ ਹੋ ਗਈ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਸਲਾਖਾਂ ਪਿੱਛੇ ਡੱਕਿਆ ਜਾਵੇ। ਤੁਸੀਂ ਦੇਖ ਰਹੇ ਹੋ News Reader Punjab ਤੋਂ ਇਹ ਰਿਪੋਰਟ।
ਅਸੀਂ ਤਾਂ ਜੀ ਰੋਜ਼ ਦੀ ਤਰ੍ਹਾਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਅੱਠ ਵਜੇ ਜੀ। ਸਾਰੇ ਜਿੰਦੇ ਆਪਦੇ ਚਾਰੇ ਪਾਸੇ ਚੈੱਕ ਕਰਕੇ, ਲੌਕ ਕਰਕੇ ਭੱਜ ਗਏ। ਜਦੋਂ ਅਸੀਂ ਨੈਕਸਟ ਡੇ ਸਵੇਰ ਦੁਕਾਨ ਖੋਲ੍ਹੀ ਤਾਂ ਅਸੀਂ ਦੇਖਿਆ ਸਾਡਾ ਸਮਾਨ ਖਿੰਡਿਆ ਪਿਆ। ਤੇ ਅਸੀਂ ਜੇ ਪਤਾ ਕੀਤਾ ਤਾਂ ਪੁਲਿਸ ਬੁਲਾ ਲਈ ਜੀ, ਪੁਲਿਸ ਆ ਵੀ ਗਈ। ਇਹ ਤੋਂ ਬਾਅਦ ਅਸੀਂ ਉੱਪਰ ਚੜ੍ਹ ਕੇ ਚੈੱਕ ਕੀਤਾ ਵੀ ਸਾਡੇ ਇੱਕ ਨਾ ਆਪਣਾ ਕੈਬਨ ਬਣਿਆ ਹੋਇਆ ਸਾਡਾ ਜੀ, ਕੈਬਨ ਦੇ ਵਿੱਚ ਬਾਥਰੂਮ ਹੈ, ਬਾਥਰੂਮ ਦੇ ਇੱਕ ਛੋਟਾ ਜਿਹਾ ਦਰਵਾਜ਼ਾ ਹੈ ਜੀ, ਉਹ ਆਪਣਾ ਖਿੜਕੀ ਹੈ ਡੇਢ ਬਾਈ ਸਵਾ ਬਾਈ ਸਵਾ ਦੀ ਅੰਦਾਜ਼ਾ। ਉਹ ਉਹਨਾਂ ਨੇ ਤੋੜ ਕੇ ਉਹਦੇ ਵਿੱਚ ਵੀ ਆ ਕੇ ਜੀ ਪੈਸੇ ਉਹਨਾਂ ਨੇ ਕੱਢੇ ਨੇ ਚਾਰ ਪੰਜ ਕਿੱਲਿਆਂ ਚੋਂ ਦਾ, ਕੋਈ ਕਿਸ ਚੋਂ ਪੰਦਰਾਂ ਹਜ਼ਾਰ, ਕਿਸ ਚੋਂ ਵੀਹ ਹਜ਼ਾਰ।
ਉਹ- ਤੇ ਕੈਮਰਿਆਂ 'ਚ ਵੀ ਉਹਨਾਂ ਦੀ ਸਾਰੀ ਮੂਵਮੈਂਟ ਆ ਗਈ। ਤੇ ਹੁਣ ਪੁਲਿਸ ਨੂੰ ਕਿਹਾ ਵੀ ਕਾਰਵਾਈ, ਪੁਲਿਸ ਕਾਰਵਾਈ ਕਰ- ਕਾਰਵਾਈ ਵੀ ਕਰ ਰਹੀ ਹੈ। ਫੋਰੈਂਸਿਕ ਟੀਮ ਵੀ ਆਈ ਹੈ। ਫੋਰੈਂਸਿਕ ਟੀਮ ਵਾਲੇ ਆਪਣੇ ਉਹਨਾਂ ਦੇ ਫਿੰਗਰਪ੍ਰਿੰਟ ਵੀ ਲੈ ਗਏ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਅਸੀਂ ਬੰਦੇ ਲੱਭ ਕੇ ਦੇ ਦਾਂਗੇ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤਾ ਵੀ ਜੇ ਚੋਰਾਂ ਦਾ ਪ੍ਰਭਾਵ ਵਧੀ ਜਾਂਦਾ ਜੀ, ਵੀ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਈ ਜਾਂਦਾ ਹੈ, ਵਪਾਰੀ ਬਹੁਤ ਵਪਾਰੀ ਵਰਗ ਪਰੇਸ਼ਾਨ ਹੈ। ਦੀਵਾਲੀ ਦੇ ਦਿਨ ਨੇ ਜੀ, ਕੰਮ ਦੇ ਦਿਨ ਨੇ, ਪਰ ਅਸੀਂ ਚੋ- ਚੋਰਾਂ ਦੇ ਮਗਰ ਵਾਸੀ ਤੁਰੇ।